ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਮੈਂ ਅੱਜ ਗੱਲ ਕਰਨੀ ਚਾਹੁੰਦਾ ਜਿਹੜੇ ਧਮਕ ਵੇਸ ਵਾਲਾ ਮੁੱਖ ਮੰਤਰੀ ਹੈ, ਇਹਦੇ ਬਾਰੇ ਗੱਲ ਕਰਨਾ ਚਾਹੁੰਦਾ। ਪਰ ਮੈਂ ਪਹਿਲਾਂ ਇੱਕ ਗੱਲ ਦੱਸ ਦੇਵਾਂ ਕਿ ਕੁਝ ਦਿਨ ਪਹਿਲਾਂ ਮੈਂ ਕੁਝ ਕਲਾਕਾਰਾਂ ਨੂੰ ਗਾਲਾਂ ਕੱਢੀਆਂ ਸੀ ਲਾਈਵ ਹੋ ਕੇ, ਤੇ ਮੈਂ ਵੀਡੀਓ ਪਾਉਣ ਦਾ ਵੀ ਮੇਰਾ ਸ਼ੌਂਕ ਕੋਈ ਨਹੀਂ ਸੀ। ਮੈਨੂੰ ਇੱਕ ਸੱਜਣ ਨੇ ਕਿਹਾ ਵੀ ਨਹੀਂ, ਤੇਰੀ ਲੋਕ ਗੱਲ ਸੁਣਦੇ ਆ, ਤੂੰ ਪਾਇਆ ਕਰ। ਉਹ ਬੰਦੇ ਦੀ ਗੱਲ ਵੀ ਮੈਨੂੰ ਵਧੀਆ ਲੱਗੀ, ਮੈਂ ਕਿਹਾ ਚਲੋ ਪਾਉਣਾ। ਤੇ ਮੈਂ ਅੱਜ ਉਹ ਗਾਲਾਂ ਕਿਉਂ ਕੱਢੀਆਂ, ਉਹ ਜਾਂਦਾ ਹੋਇਆ ਵੇਰਵਾ ਦੱਸ ਜਾਊਂਗਾ, ਅਗਲੀ ਵੀਡੀਓ ਉਹਦੇ ਨਾਲ ਪਾਊਂਗਾ। ਤੇ ਅੱਜ ਮੁੱਖ ਮੰਤਰੀ ਦੀ ਗੱਲ ਕਰਦੇ ਹਾਂ। ਮੁੱਖ ਮੰਤਰੀ ਦੇਖੋ ਕਿਸ ਦੌਰ ਦੇ ਵਿੱਚੋਂ ਗੁਜ਼ਰਿਆ, ਉਹਨੂੰ ਕਿੱਦਾਂ ਆਪਣੇ ਮਤਲਬ ਲਈ ਕੋਈ ਲੋਕ ਪਿੰਡੋਂ ਚੱਕ ਕੇ ਲੈ ਗਏ, ਤੇਰਾ ਘਰ ਬਣਾ ਦਿੰਦੇ, ਫਲਾਨਾ ਕਰਦੇ। ਉਹ ਵਿਚਾਰਾ ਮਹਿੰਗੀਆਂ ਗੱਡੀਆਂ 'ਚ ਘੁੰਮਿਆ, ਮਹਿੰਗੀਆਂ ਚੀਜ਼ਾਂ ਦੇਖੀਆਂ ਉਹਨੇ, ਇਹਨਾਂ ਦੇ ਚੱਕਰ 'ਚ ਕਈ ਕਲਾਕਾਰਾਂ ਨਾਲ ਵੀ ਦੁਸ਼ਮਣੀ ਪਾਈ, ਹੈ ਨਾ? ਤੇ ਇਹਨੀ ਹਾਈਲਾਈਟ ਹੋ ਕੇ ਉਹਨੂੰ ਛੱਡ ਦਿੱਤਾ ਵਿਚਾਰੇ ਨੂੰ। ਜਦੋਂ ਛੱਡ ਦਿੱਤਾ ਤਾਂ ਉਹ ਬੰਦਾ ਪਿੰਡ ਆਇਆ ਹੋਊਗਾ। ਪਿੰਡਾਂ ਵਾਲੇ ਕਿੱਦਾਂ ਦੇ ਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਸੀਂ ਆਪ ਜ਼ਿਆਦਾਤਰ ਪਿੰਡਾਂ ਵਾਲੇ ਭਰਾ ਮੇਰੇ ਜਾਣਦੇ ਹੋ, ਇਹ ਚੀਜ਼ਾਂ ਨੂੰ ਡੀਪਲੀ ਸੋਚਿਓ। ਪਿੰਡਾਂ ਵਾਲੇ ਟੌਂਟਾਂ ਬਹੁਤ ਕੱਸਦੇ ਆ, ਫਿਰ ਮਜ਼ਾਕ ਬਹੁਤ ਉਡਾਉਂਦੇ ਆ। ਬਹੁਤ ਸਮਾਂ ਪਹਿਲਾਂ ਰਣਜੀਤ ਮਣੀ ਨੇ ਕਿਹਾ ਸੀ ਵੀ ਜਦੋਂ ਮੈਂ ਲੁਧਿਆਣਿਓਂ ਸਿੱਖਣ ਤੋਂ ਬਾਅਦ ਪਿੰਡ ਗਿਆ ਤੇ ਲੋਕ ਪਿੰਡ ਦੇ ਕਹਿਣ ਲੱਗ ਪਏ ਸੀ ਵੀ ਤੂੰ ਧਰਮਿੰਦਰ ਬਣਿਆ ਨਹੀਂ ਓਏ, ਉਹ ਧਰਮਿੰਦਰਾ, ਐ ਛੇੜਦੇ ਸੀ। ਇਹ ਦੌਰ ਮੈਂ ਵੀ ਦੇਖਿਆ ਹੋਇਆ, ਮੈਨੂੰ ਵੀ ਪਤਾ ਹੈ, ਜਦੋਂ ਬੰਦਾ ਡਾਊਨ ਜਾਂਦਾ ਨਾ ਇਸ ਕੰਮ 'ਚ, ਤੇ ਪਿੰਡ ਦੇ ਤੁਹਾਡੇ ਕਿੱਡੇ ਵੱਡੇ ਲੈਵਲ ਤੇ ਵੀ ਬੈਠੇ ਹੋਣ, ਜਿੱਦਾਂ ਸਾਡੇ ਪਿੰਡ ਵਾਲਾ ਇੱਕ ਬੈਠਾ ਹੋਇਆ ਪ੍ਰਾਈਮ ਏਸ਼ੀਆ ਤੇ, ਉਹਨੇ ਦੱਬਣ ਦੀ ਕੋਸ਼ਿਸ਼ ਕੀਤੀ ਆ, ਉਹਨੇ ਕੋਈ ਸਾਥ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਕਦੀ। ਇਹ ਇਦਾਂ ਦੇ ਹੀ ਹੁੰਦੇ ਆ ਪਿੰਡਾਂ ਵਾਲੇ, ਜ਼ਿਆਦਾ ਐਂ ਆ। ਅਸੀਂ ਪੰਜਾਬੀ ਐਵੇਂ ਗੱਪਾਂ ਮਾਰਨ ਵਾਲੇ ਆ ਭਈ ਅਸੀਂ ਲੰਗਰ ਲਾਉਂਦੇ ਆ, ਅਸੀਂ ਫਲਾਨਾ ਕਰਦੇ, ਲੰਗਰ ਅਸੀਂ ਉਹਨਾਂ ਨੂੰ ਦਿਖਾਵੇ ਲਈ ਲਾਈ ਜਾਂਦੇ ਆ। ਮੈਨੂੰ ਕਈ ਵਾਰੀ ਐਂ ਲੱਗਦਾ ਤੇ ਦਿਖਾਵਾ ਸਾਡਾ ਜ਼ਿਆਦਾ। ਜਿਹੜੇ ਲੰਗਰ ਲਾਉਂਦੇ ਆ ਉਹ ਨਹੀਂ ਉਹ ਕਰਦੇ, ਜਿਹੜੇ ਲੰਗਰ ਨਹੀਂ ਲਾਉਂਦੇ ਉਹ ਉਹਨਾਂ ਚੀਜ਼ਾਂ ਦਾ ਫਾਇਦਾ ਲੈਂਦੇ ਆ, ਹਨਾ? ਉਹ ਲੰਗਰ ਦੇ ਨਾਂ ਤੋਂ ਫਾਇਦਾ ਲੈ ਲੈਂਦੇ, ਉਹ ਉਹੀ ਚੀਜ਼ ਚੱਲ ਰਹੀ ਆ। ਹੁਣ ਜਦੋਂ ਇਹ ਪਿੰਡ ਆਇਆ ਹੋਊ ਵਿਚਾਰਾ, ਪਿੰਡ ਆ ਕੇ ਤੁਸੀਂ ਆਪ ਸੋਚੋ, ਪਿੰਡ ਆ ਕੇ ਇਹਨੇ ਜਦੋਂ ਵਿਚਰਿਆ ਤੇ ਪਿੰਡ ਵਾਲੇ ਮਜ਼ਾਕ ਉਡਾਉਂਦੇ ਹੋਣੇ ਆ, ਜਿੱਥੇ ਕੰਮ ਤੇ ਜਾਂਦਾ ਉਹ ਵੀ ਮਜ਼ਾਕ ਉਡਾਉਂਦੇ ਹੋਣੇ ਆ। ਤੁਸੀਂ ਕਿਉਂਕਿ ਗੱਲਾਂ ਬਾਤਾਂ ਦੇ ਵਿੱਚ ਸੁਣਿਆ ਭਈ ਉਹ ਕਹਿੰਦਾ ਤਲਵਾਰ ਰੱਖਣੀ ਪੈਂਦੀ ਹੈ, ਲੋਕ ਮੈਨੂੰ ਟੌਂਟਾਂ ਕਰਦੇ ਆ, ਹਨਾ? ਤੇ ਬਾਕੀ ਪੂਰੀ ਗੱਲਬਾਤ ਦੇ ਵਿੱਚ ਮੈਂ 100% ਕਹਿਣਾ ਵੀ ਉਹ ਬੰਦਾ ਇੰਨਾ ਕੁ ਸੱਚਾ ਆ, ਉਹ ਝੂਠ ਨਹੀਂ ਬੋਲਦਾ। ਉਹਨੇ ਕਿਹਾ ਵੀ ਮੈਂ ਜੰਪ ਮਾਰਿਆ, ਜੰਪ ਮਾਰ ਕੇ ਮੈਂ ਪੁਲਿਸ ਦੀ ਛਾਤੀ ਨੂੰ ਪਿਆ ਤੇ ਉਹਦੀ ਪੱਗ ਲਹਿ ਜਾਣੀ ਸੀ ਤੇ ਉਹ ਤਾਂ ਮੈਨੂੰ ਕੁੱਟਣ ਲੱਗ ਪਏ। ਪੁਲਿਸ ਨੇ ਉਹਨੂੰ ਬਹੁਤ ਕੁੱਟਿਆ, ਹਨਾ? ਤੇ ਉਧਰ ਦੂਜੇ ਪਾਸੇ ਜਿਹੜੇ ਪਿੰਡ ਵਾਲੇ ਆ, ਪਿੰਡ ਵਾਲੇ ਗਲਤ ਕਿਵੇਂ ਹੋ ਸਕਦੇ? ਤੁਸੀਂ ਸੋਚੋ ਵੀ ਉਹ ਬਜ਼ੁਰਗ ਜਿਹੜੀਆਂ ਗੱਲਾਂ ਕਰ ਰਿਹਾ, ਜੋ ਕਹਿੰਦਾ ਉਹ ਪੱਗ ਲਹਿਣ ਲੱਗੀ ਸੀ, ਬਜ਼ੁਰਗ ਨੇ ਸੱਚ ਬੋਲਿਆ। ਪਿੱਛੋਂ ਕਿਸੇ ਨੇ ਕਹਿਤਾ ਨਹੀਂ ਲਹਿ ਗਈ ਸੀ, ਹਾਂ ਕਹਿੰਦਾ ਲਹਿ ਗਈ ਸੀ, ਬਜ਼ੁਰਗ ਨੇ ਗੱਲ ਚੇਂਜ ਕਰ ਲਈ। ਮਤਲਬ ਉਹ ਇੱਕ ਦੂਏ ਦੇ ਕਹੇ ਤੇ ਬੋਲ ਰਿਹਾ। ਜਦੋਂ ਤੁਸੀਂ ਟੌਂਟਾਂ ਕੱਸਦੇ ਹੋ, ਉਹਨੂੰ ਵਿਚਾਰੇ ਨੂੰ ਤੰਗ ਕਰਦੇ ਹੋ, ਤਾਂ ਗੁੱਸਾ ਕਰੂਗਾ ਹੀ। ਉਹ ਤਾਂ ਪਹਿਲਾਂ ਹੀ ਡਿਪਰੈਸਡ ਹੈ, ਡਿਪਰੈਸ਼ਨ 'ਚ ਜਦੋਂ ਬੰਦਾ ਹੁੰਦਾ ਨਾ, ਉਹਨੂੰ ਸਾਥ ਦੀ ਲੋੜ ਹੁੰਦੀ ਹੈ, ਇੱਦਾਂ ਆਹ ਚੀਜ਼ਾਂ ਦੀ ਲੋੜ ਨਹੀਂ ਹੁੰਦੀ। ਉਹ ਤਾਂ ਵਿਚਾਰਾ ਦੁਖੀ ਹੈ ਤੇ ਉਹਨੂੰ ਤੁਸੀਂ ਚਿੜਾਉਂਦੇ ਆ। ਉਹ ਬੰਦਾ ਗਲਤ ਤਾਂ ਵਿਚਾਰਾ ਹੈ ਹੀ ਨਹੀਂ ਕਿਤੇ। ਪੁਲਿਸ ਵੀ ਆਈ, ਉਹਨੇ ਜਿਹਨੇ ਕਾਰਵਾਈ ਕਰਨੀ ਸੀ ਉਹ ਨਹੀਂ ਕੀਤੀ ਤੇ ਕੁੱਟਮਾਰ ਕਰਨ ਲੱਗ ਪਿਆ। ਪੁਲਿਸ ਵਾਲੇ ਦੀ ਇੰਟਰਵਿਊ, ਇੰਟਰਵਿਊ ਤਾਂ ਨਹੀਂ, ਉਹਦੀ ਰਿਕਾਰਡਿੰਗ ਕਿਤੇ ਆਈ ਹੈ, ਉਹ ਕਹੀ ਜਾਂਦਾ ਜੀ ਵਾਲਾਂ ਨੂੰ ਉੱਦਾਂ ਹੀ ਹੱਥ ਪੈ ਗਿਆ ਹੋਊ। ਮਤਲਬ ਆਪਾਂ ਝੂਠ ਕਿੰਨਾ ਬੋਲਦੇ, ਮੂਰਖ ਕਿੱਦਾਂ ਬਣਾਉਂਦੇ ਲੋਕਾਂ ਨੂੰ। ਲੋਕ ਬਣਦੇ ਆ ਮੂਰਖ, ਤਾਂ ਉਹ ਲੋਕ ਬਣਾਉਂਦੇ ਆ। ਇਹ ਚੀਜ਼ਾਂ ਸੋਚੋ। ਇਹ ਹਰ ਵਾਰ ਮੈਂ ਤੁਹਾਨੂੰ ਕਹਿੰਦਾ ਹੁੰਦਾ ਕਿ ਇਹ ਬੰਦਾ ਗਲਤ ਨਹੀਂ। ਹੁਣ ਜਿਹੜੇ ਉਹਦੇ ਮਗਰ ਬੰਦੇ ਤੁਰੇ ਆ ਨਾ, ਗੁਰਸਿੱਖ ਬੰਦੇ ਆਏ ਆ, ਅੰਮ੍ਰਿਤਪਾਲ ਸਿੰਘ ਮਹਿਰੋਂ ਵੀ ਆਏ ਆ, ਤੇ ਨਾਲ ਦੀ ਨਾਲ ਇਹ ਵੀ ਚੱਕਣ ਚੱਕੋ ਵੀ ਆਹ ਜਿਹੜੀ ਸੋਨੀਆ ਮਾਨ ਹੈ, ਬੜੇ ਬੜੇ ਆਪਣੇ ਉਹ ਵਾਅਦੇ ਕਰਨ ਵਾਲੀ ਜਾਂ ਲਾਰੇ ਲਾਉਣ ਵਾਲੀ ਆ, ਗਾਣੇ ਬਣਾਉਂਦੀ ਫਿਰਦੀ ਹੋਰਾਂ ਨਾਲ, ਇਹਨਾਂ ਦੇ ਧੂ ਪਾਓ, ਇਹਨਾਂ ਨੂੰ ਨਕੇਲ ਪੈਣੀ ਚਾਹੀਦੀ। ਬੰਦੇ ਨੂੰ ਵਰਤ ਬੁਰਤ ਕੇ ਤੁਸੀਂ ਛੱਡ ਗਏ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਤੇ ਜਿਹੜੀ ਮੈਂ ਗੱਲ ਗਾਲਾਂ ਕੱਢਣ ਦੀ ਗੱਲ ਕਰਦਾ, ਉਹ ਮੈਂ ਗਾਲਾਂ ਕੱਢੀਆਂ ਸੀ। ਮੇਰਾ ਇੱਕ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਕਿ ਲੈ ਕੇ ਮੈਂ ਲੋਕਾਂ ਕੋਲ ਫਿਰਦਾ ਸੀ, ਮੇਰਾ ਕੋਈ ਸੱਜਣ ਹੈ, ਉਹਦੀ ਸੇਵ ਮਨੀ ਤੇ ਮੈਂ ਜਾ ਕੇ ਲੋਕਾਂ ਨਾਲ ਮੀਟਿੰਗ ਕਰਦਾ ਸੀਗਾ ਤੇ ਉਹ ਮੈਂ ਸਾਰੀ ਲਾ ਦਿੱਤੀ ਤੇ ਇਹਨਾਂ ਨੂੰ ਐਕਟਰਾਂ ਪ੍ਰੋਡਿਊਸਰਾਂ ਨੂੰ ਮੈਂ ਸੁਣਾਉਂਦਾ ਸੀ ਨਾ, ਹਰਾਮਜ਼ਾਦਿਆਂ ਨੇ, ਭੈਣ ਦਿਆਂ ਯਾਰਾਂ ਨੇ ਵਿੱਚੋਂ ਹੀ ਕਿਸੇ ਨੇ ਰਲ ਕੇ ਉਹ ਕਹਾਣੀ ਬੀਤ ਬਲਜੀਤ ਕਰਕੇ ਇੱਕ ਰਾਈਟਰ ਹੈ, ਉਹਦੇ ਨਾਂ ਤੇ ਪਾਤੀ ਹੈ ਤੇ ਡਾਇਰੈਕਟਰ ਵੀ ਉਹਦਾ ਬੜਾ ਆ। ਇਹਦੀ ਸਟੋਰੀ ਮੈਂ ਅਗਲੀ ਵਾਰ ਤੁਹਾਡੇ ਨਾਲ ਪੇਸ਼ ਸਾਂਝੀ ਕਰੂੰਗਾ। ਪਰ ਆਹ ਜਿਹੜੀ ਗੱਲ ਹੋਈ ਆ, ਇਹ ਕੁੱਲ ਮਿਲਾ ਕੇ ਗੱਲ ਦੇ ਵਿੱਚ ਉਹ ਮੁੰਡਾ ਗਲਤ ਨਹੀਂ ਹੈਗਾ ਵਿਚਾਰਾ, ਉਹਦੇ ਮਾਂ ਪਿਓ ਵੀ ਬਹੁਤ ਸੱਚੇ ਲੱਗਦੇ ਆ। ਤੁਸੀਂ ਸੋਚੋ, ਉਹਦੇ ਮਾਂ ਪਿਓ ਵੀ ਕਹਿੰਦੇ ਵੀ ਧੱਕਾ ਮਾਰਿਆ, ਮਾਂ ਗਿਰ ਗਈ ਤਾਂ ਸੱਟ ਲੱਗੀ। ਇਹ ਕੀ ਬਣਾਉਂਦੇ ਪਿੰਡ ਵਾਲੇ ਗੱਲ ਵੀ ਉਹ ਸਿਰ ਪਾੜ ਕੇ ਮਾਂ ਦਾ ਵੀ ਆਇਆ। ਇੱਦਾਂ ਕੁਛ ਨਹੀਂ ਹੈ, ਇੱਦਾਂ ਦੇ ਬੰਦੇ ਨੂੰ ਤੰਗ ਨਾ ਕਰਿਆ ਕਰੋ। ਬਦਦੁਆਵਾਂ ਤੁਹਾਨੂੰ ਲੱਗਦੀਆਂ, 5-7 ਸਾਲ 'ਚ ਤੁਹਾਡੀ ਦੁਨੀਆ ਖਤਮ ਹੋਣੀ। ਜਦੋਂ ਸਾਲਿਓ ਮਰਨ ਵਾਲੇ ਹੋਣਾ ਤੁਸੀਂ, ਉਦੋਂ ਯਾਦ ਆਉਣਾ ਅਸੀਂ ਇੱਦਾਂ ਦੇ ਸਾਧੂ ਬੰਦਿਆਂ ਨੂੰ ਦੁੱਖ ਦਿੱਤਾ ਹੈ। ਗੁੱਸਾ ਤਾਂ ਯਾਰ ਉਹਨੂੰ ਗੁੱਸੇ ਵਾਲਾ ਤਾਂ ਉਹ ਬਣ ਹੀ ਗਿਆ, ਮੈਂਟਲੀ ਅਪਸੈਟ ਹੁੰਦਾ ਬੰਦਾ। ਡਿਪਰੈਸ਼ਨ ਕੀ ਹੁੰਦਾ, ਉਹ ਕਿੱਦਾਂ ਆਉਂਦਾ, ਇਹ ਜਦੋਂ ਲੋਕ ਹੈ ਕੁਛ ਕਰਦੇ ਆ ਹੇਰਾ ਫੇਰੀਆਂ। ਇਹ ਮੇਰੀ ਜਿਹੜੀ ਅਗਲੀ ਸਟੋਰੀ ਆ ਬੀਤ ਬਲਜੀਤ ਬਾਰੇ, ਚੋਰੀ ਕੀਤੀ ਹੋਈ ਕਹਾਣੀ, ਚੋਰੀ ਹੋਇਆ ਜਿਹੜਾ ਜਾਂ ਮਿਲ ਗਿਆ ਨਾਮ ਬਾਰੇ, ਉਹਦੀ ਪੂਰੀ ਸਟੋਰੀ ਮੈਂ ਅੱਗੇ ਪਾਉਣਾ ਇੱਕ ਦੋ ਦਿਨ 'ਚ ਹੀ, ਤੇ ਉਹ ਜ਼ਰੂਰ ਦੇਖਿਓ ਪਲੀਜ਼। ਮਿਹਰਬਾਨੀ, ਸ਼ੁਕਰੀਆ। ਇਹ ਲੋਕ ਗਲਤ ਨੇ ਇੱਥੇ ਉਹਨੂੰ ਤੰਗ ਕਰਨ ਵਾਲੇ। ਬਾਈ, ਇੱਦਾਂ ਦੇ ਬੰਦੇ ਦਾ ਸਾਥ ਦਿਆ ਕਰੋ। ਮਿਹਰਬਾਨੀ, ਸ਼ੁਕਰੀਆ।